ਕਿ ਆਫਿਸ ਚੱਲਦੇ। ਲੈਓ ਜੀ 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 ਵਾਪਸ ਆਉਂਦਾ। ਦਵਾ ਦੇ ਸਰ ਐਂਜਿਨੀ ਕੈਮਰਾ ਆਹ ਜਿਹੜਾ ਪਿਛਲਾ ਵਿਚਾਰਾ ਉਹ ਕਹੀ ਕਾ ਚਲਾਉਂਦਿਆ ਹੈ। ਜਿਹੜਾ ਪਿੱਛੇ ਬੈਠਾ ਹੈ। ਚਲ ਬਾਈਟ ਕਰਾ ਲਵਾਂ। ਇਹ ਵੀ ਕੋਈ ਕਿਤਾਬ ਚਾੜੀ। ਪਰਮਾਨੰਦ ਕਿੰਨਾ ਮਿਲਿਆ ਸਰ ਇਹਨਾਂ ਨੂੰ ਸਰ ਜੀ ਸਰ ਜਿੰਦਰ ਮੰਗਲੇ ਮਟਰਨ ਡੀਵੀ ਮੈਂ ਸਟੇਟ ਤੇ ਕੀਤਾ ਠੀਕ ਆ ਸਰ ਲੈ ਜਾਓ ਸਰ ਠੀਕ ਹੈ ਜੀ ਪੰਜ ਸਰ ਬਹੁਤ ਹੈ ਕਿ ਕੀ ਹੈ ਸਾਰਾ ਮਸਲਾ ਧਿਆਨ ਨਾਲ ਸਾਡੇ 10 9 24 ਨੂੰ 7:30 ਵਜੇ ਇਨਸੀਡੈਂਟ ਹੋਇਆ ਸੀਗਾ ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਚਨਾਚ ਹੋਇਆ ਸੀ ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨੂ ਰਾਣਾ ਜੀ ਦੇ ਦਿਸ਼ਾ ਨਿਰਦੇਸ਼ੇਟ ਅਸੀਂ ਇੱਕ ਟੀਮ ਗਠਿਤ ਕੀਤੀ ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ ਜਿਹਦਾ ਨਾਮ ਸੀ ਜੈਪਾਲ ਉਹਨੂੰ ਆਇਡੈਂਟੀਫਾਈ ਕਰਕੇ ਉਸ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ ਇੱਕ ਦਾ ਨਾਮ ਹੈਗਾ ਸ਼ੁਕਰਿਆ ਸਿੰਘ ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਵਿੱਚ ਜਿਹੜਾ ਖੋ ਹੋਇਆ ਮੋਬਾਈਲ ਨੰਬਰ ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ ਇੱਕ ਮੋਟਰਸਾਈਕਲ ਵੀ ਖਬਰ ਹੋ ਰਹੀ ਸੀ ਸਰ ਲਾਂਸਰ ਕੌਂਟੀ ਨੇ ਸੰਨੀ ਉਭਦੀ ਦੇ ਮੁਲਾਜ਼ਮਾਂ ਦੇ ਨਾਕੀ ਦੇ ਬਾਵਜੂਦ ਵੀ ਸਾਰਾ ਸਾਡੇ ਜੀ ਇਹ ਪੂਰੀ ਮੈਂ ਤੁਹਾਡੀ ਗੱਲ ਸਮਝ ਸਕਦਾ ਹਾਂ ਬਟ ਇਹ ਜਿਹੜਾ ਇਹ ਪੁਆਇੰਟ ਸੀਗਾ ਥੋੜਾ ਜਿਹਾ ਸਾਈਡ ਤੇ ਸੀਗਾ ਤੇ ਉਹਦੇ ਵਿੱਚ ਜਦੋਂ ਉਹਨਾਂ ਨੇ ਮੌਕਾ ਦੇਖ ਕੇ ਉਹਨਾਂ ਨੇ ਉਹ ਕਰ ਲਿਆ ਸਰ ਮੋਟਰਸਾਈਕਲ ਵੀ ਚੋਰੀ ਦਾ ਹੈਗਾ ਸੀ ਹਾਂਜੀ ਮੋਟਰਸਾਈਕਲ ਮੋਟਰਸਾਈਕਲ ਉਹ ਜੀ ਤਸਦੀਕ ਕਰ ਰਹੇ ਆ ਜੀ ਸਰ ਉਹ ਨੌਜਵਾਨ ਕੀ ਨਸ਼ਾ ਕਰਦੇ ਸੀ ਆਦੀ ਸੀ ਜੀ ਇਹ ਇਹ 400 ਵਗੈਰਾ ਪੀਣ ਦੇ ਆਦੀ ਹੈਗੇ ਪਹਿਲਾਂ ਵੀ ਉਹ ਕਰਦੇ ਪਹਿਲਾਂ ਕੋਈ ਇਹਦਾ ਪ੍ਰੀਵੀਅਸ ਬੈਕਗ੍ਰਾਉਂਡ ਨਹੀਂ ਹਰੇਕ ਤੱਕ ਸਾਹਮਣੇ ਆ ਬਾਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਤੁਹਾਨੂੰ ਡਿਸਕਸ ਕਰ ਦਿੰਦੇ ਜੀ ਜਿੰਨਾ ਇਹਨਾਂ ਨੇ ਕੀਤੀ ਸੀ ਇਹਨਾਂ ਨੇ ਲੁੱਟ ਕੀਤੀ ਸੀ ਔਰ ਮੋਬਾਈਲ ਖੋਇਆ ਸੀ ਨਿੱਜੀ ਚੈਨਲ ਵਾਲਿਆਂ ਦਾ ਕੀ ਇਹ ਇਹਨ ਆਪਣਾ ਨਸ਼ਾ ਕਰਦੇ ਨਹੀਂ ਉਸ ਦਿਨ ਉਸ ਦਿਨ ਆਪਣਾ ਜੋ ਉਹਨਾਂ ਨੇ ਮੌਕਾ ਦੋ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਮੌਕਾ ਦੇਖ ਕੇ ਉਹਨਾਂ ਨੇ ਵਾਰਦਾਤ ਉਹਨੂੰ इजीली ਲੱਗਾ ਕਿ ਵਾਰਦਾਤ ਕਰਨ ਦੇ ਵਿੱਚ ਉਹਨਾਂ ਨੇ ਕੰਮ ਕਰ ਦਿੱਤਾ ਸਰ ਇਹਨਾਂ ਦੀ ਕਿੰਨੀ ਕੁ ਉਮਰ ਹੈ ਤਿੰਨ ਜਾਣਿਆ ਇਹ ਤਕਰੀਬਨ ਸਾਰੇ 20 25 24 ਦੇ ਆਸ-ਪਾਸ ਹੈਗੇ ਨੇ ਇੱਕ ਮੁੰਡਾ 18 19 ਸਾਲ ਦਾ ਹੈਗਾ ਇੱਕ ਮੁੰਡਾ 21 ਸਾਲ ਦਾ ਹੈਗਾ ਇੱਕ ਮੁੰਡਾ 20 ਸਾਲ ਦਾ ਹੈਗਾ ਸਰ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕੁਝ ਕੀਤਾ ਕੋਈ ਚੋਰੀ ਟੋਟਾ ਕੋਈ ਨਹੀਂ ਇਸ ਤੋਂ ਪਹਿਲਾਂ ਹਲੇ ਤੱਕ ਕੋਈ ਮਟਰੀ ਤਫਦੀਸ਼ ਦੇ ਵਿੱਚ ਹਲੇ ਤੱਕ ਸਾਹਮਣੇ ਨਹੀਂ ਸੀ ਸਿੱਧੀ ਜਗ੍ਹਾ ਦੀ ਹਾਂਜੀ ਇਹ ਜੀ ਰਹਿਣ ਵਾਲੇ ਇੱਕ ਹੈਗੇ ਜੀ 메인 ਬਾਜ਼ਾਰ ਮਝਾ ਇੱਕ ਹੈਗਾ ਜੀ ਜਿਹੜਾ ਗੁਰਨਾਨਕ ਦੇਵ ਜਿਹੜੇ ਕੁਆਟਰ ਹੈਗੇ ਨੇ ਉਹ ਉੱਥੋਂ ਦਾ ਹੈਗਾ ਜੀ ਜੀ ਇਸ ਸਰ ਜਦੋਂ ਤਫ਼ਤੀਸ਼ ਸ਼ੁਰੂ ਕੀਤੀ ਸੀਗੀ ਸਭ ਤੋਂ ਪਹਿਲਾਂ ਕੀ ਚੀਜ਼ ਧਿਆਨ ਚਰਾਤੇ ਹੋਏ ਤੇ ਕਿਤੇ ਕਿਤੇ ਪਹੁੰਚ ਕੇ ਇਹਨਾਂ ਨੂੰ ਪੜਨ ਦੀ ਕੋਸ਼ਿਸ਼ ਕੀਤੀ ਸੀਗੀ ਕਿੰਨੇ ਦਿਨ ਲੱਗੇ ਨੇ ਇਹਨੂੰ ਤਕਰੀਬਨ ਜੀ ਸਾਨੂੰ 3-4 ਦਿਨ ਲੱਗੇ ਨੇ ਸਾਨੂੰ ਸੀਸੀਟੀਵੀ ਫੁਟੇਜ ਦੇ ਨਾਲ ਹਦਾਇਤ ਹਲਪ ਬਹੁਤ ਮਿਲੀ ਹੈ ਜੀ ਤੇ ਬਾਕੀ ਕੁਪੀਆ ਸੋਰਸ ਵੀ ਲਾਇਆ ਹੋਇਆ ਸੀ ਸਰ ਪਰਵਾਹ ਚ ਕੀ ਬੈਕਗ੍ਰਾਉਂਡ ਪਰਿਵਾਰ ਤੇ ਜੀ ਲਾਇਬ੍ਰੀ ਕਰ ਰਹੇ ਨੇ ਠੀਕ